ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲਓ ਜੀ, ਥੋੜੀ ਜਿਹੀ ਲੁੱਕ ਦੇਖੋ ਆਪਣੇ ਘਰ ਦੀ। ਆਲਮੋਸਟ ਬਸ ਹੁਣ ਹੋ ਜਾਣਾ ਆਪਣਾ ਤਿਆਰ। ਤੇ ਇੱਧਰ ਨਾ ਤੁਹਾਨੂੰ ਇੱਕ ਨਵੇਂ ਪੇਂਟਰ ਦੱਸਣੇ ਸੀ ਅਸੀਂ ਵੀ ਜੇ ਕਿਸੇ ਨੇ ਰੰਗ ਦਾ ਠੇਕਾ ਕਰਨਾ ਹੋਵੇ ਘਰ ਦੇ ਕੰਮ ਦਾ, ਅਮਨ ਨੇ ਹੈ।
ਕੌਡੀ ਖੇਡਣ ਤਾਂ ਜਾਂਦੇ ਨਹੀਂਗੇ, ਘਰ ਦਾ ਠੇਕਾ
ਹਾਂ, ਘਰ ਨੂੰ ਸਾਰਾ ਰੰਗ ਅਮਨ ਨੇ ਆਪ ਹੀ ਕੀਤਾ। ਤੇ ਜੇ ਤੁਸੀਂ ਕਰਵਾਉਣਾ ਹੋਵੇ ਤੇ ਅਮਨ ਦੇ ਨਾਲ ਕਰ ਸਕਦੇ ਹੋ ਕੰਟੈਕਟ। ਇਹਨਾਂ ਦਾ ਕੰਟੈਕਟ ਨੰਬਰ ਆਪਾਂ ਕਰ ਦਾਂਗੇ ਤੁਹਾਨੂੰ ਸੈਂਡ ਹੈ।
8264206461।
ਬੋਲਤਾ ਤੇ ਤੁਸੀਂ ਸੁਣ ਲਿਓ। ਜੇ ਕਿਸੇ ਨੇ ਘਰਾਂ ਨੂੰ ਰੰਗ ਕਰਵਾਉਣਾ ਹੋਵੇ ਤੇ ਜਰੂਰ ਇਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ।
ਸੀਰੀਅਸਲੀ ਗੱਲ ਆ ਇਹ।
ਹੈ?
ਸੀਰੀਅਸਲੀ ਗੱਲ ਆ ਇਹ।
ਮਜ਼ਾਕ ਤਾਂ ਨਹੀਂ?
ਹੈ?
ਜੇ ਠੇਕਾ ਸੱਚੀ ਆ ਗਿਆ ਫਿਰ?
ਸੱਚੀ ਮੈਂ ਕਰ ਲੈਣੀ ਆ। ਆਵੇ ਤਾਂ ਸਹੀ। ਆ ਬੰਦੇ ਆਪਣੇ ਲੱਗੇ ਹੋਏ ਆ ਮੁੰਡੇ। ਭੇਜ ਦਿੰਦੇ ਆ।
ਮੈਂ ਤੁਹਾਨੂੰ ਦਿਖਾਉਣੀ ਆ ਵੈਸੇ ਕੀਤਾ ਹੋਇਆ ਰੰਗ ਅਮਨ ਨੇ ਜਿਹੜਾ ਆਪ ਕੀਤਾ। ਵੈਸੇ ਨਾ ਤੁਹਾਨੂੰ ਇੱਕ ਗੱਲ ਦੱਸਦੇ ਆ ਅਸੀਂ, ਜਦੋਂ ਅਸੀਂ ਘਰ ਬਣਾਉਣ ਲੱਗੇ ਸੀ ਨਾ, ਅਸੀਂ ਜਿਵੇਂ ਆਪਾਂ ਢਾਹ ਢਵਾਈ ਕਰਦੇ ਨੇ, ਚਲੋ ਪਾਉਣਾ ਤਾਂ ਘਰ ਮਿਸਤਰੀ ਨੇ ਹੁੰਦਾ, ਉਹਦੇ ਨਾਲ ਆਪਦੇ ਬੰਦੇ ਹੁੰਦੇ ਆ, ਤੇ ਅਸੀਂ ਕੋਈ ਦਿਹਾੜੀਆ ਨਹੀਂ ਕੀਤਾ ਸੀਗਾ।
ਪਸ਼ੂਆਂ ਵਾਲਾ ਸੀ ਸਾਡਾ।
ਹਾਂ, ਸਾਰਾ ਢਾਇਆ ਤੇ ਸਾਰਾ ਜਿਹੜਾ ਮਤਲਬ ਘੜ ਕਢਾਈ ਸਾਰਾ A to Z ਕੰਮ ਆ ਜਿਹੜਾ ਅਸੀਂ ਆਪ ਕੀਤਾ ਸੀਗਾ। ਚਾਅ ਇੰਨਾ ਸੀ ਸਾਨੂੰ ਘਰ ਪਾਉਣ ਦਾ, ਅਸੀਂ ਰਾਤ ਨੂੰ 10-11 ਵਜੇ ਤੱਕ ਲੱਗੇ ਹੀ ਰਹਿੰਦੇ ਸੀਗੇ। ਤੇ ਭਰਤਾ ਜਿਹੜੇ ਉਹ ਮੇਰੇ ਭਰਾ ਹੁਣੀ ਪਾ ਕੇ ਗਏ ਸੀ ਤੇ ਨਾਲ ਅਸੀਂ ਆਪ ਮਤਲਬ ਹਰ ਕੰਮ ਦੇ ਵਿੱਚ ਪੂਰੀ ਹੈਲਪ ਕੀਤੀ, ਐ ਨਹੀਂ ਵੀ ਸਾਰਾ ਕੰਮ ਮਿਸਤਰੀਆਂ ਤੇ ਨਹੀਂ ਛੱਡਿਆ। ਤੇ ਵੀ ਪ੍ਰਮਾਤਮਾ ਨੇ ਵੀ ਇੰਨੀ ਜ਼ਿਆਦਾ ਕਿਰਪਾ ਕੀਤੀ, ਪਤਾ ਹੀ ਨਹੀਂ ਲੱਗਿਆ ਕਦੋਂ ਘਰ ਬਣ ਗਿਆ। ਤੇ ਨਹੀਂ ਤਾਂ ਆਪਾਂ
ਜੇ ਆਪਦਾ ਕੰਮ ਕਰ
ਨਹੀਂ ਤਾਂ ਆਪਾਂ ਕਹਿ ਦਿੰਦੇ ਆ ਵੀ ਅਮਨ, ਇੱਕ ਘਰ ਬਣਾਉਣ ਲਈ ਸਾਰੀ ਉਮਰ ਲੰਘ ਜਾਂਦੀ ਆ, ਪਰ ਵਾਹਿਗੁਰੂ ਜੀ ਨੇ ਇੰਨੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਤੇ ਆਪਾਂ ਕਹਿੰਦੇ ਨੇ ਵੀ ਉਂਗਲ ਫੜਾਉਂਦੇ ਸੀ, ਸਾਡੀ ਬਾਂਹ ਫੜ ਲਈ। ਤੇ ਪਰ ਆਪਾਂ ਆਪ ਵੀ ਮਿਹਨਤ ਪੂਰੀ ਕੀਤੀ, ਹਰ ਕੰਮ ਦੇ ਵਿੱਚ ਪੂਰੀ ਹੈਲਪ ਕਰਦੇ ਰਹੇ ਆ। ਹੁਣ ਵੀ ਆ ਜਿੱਦਾਂ ਵਿਹੜੇ 'ਚ ਪੱਥਰ ਵਗੈਰਾ ਲਾਇਆ, ਸਾਰੀ ਰੋੜੀ ਵਗੈਰਾ ਆਪ ਅਮਨ ਨੇ ਸਾਰਾ A to Z। ਤੇ ਐ ਮਜ਼ਾ ਆਉਂਦਾ ਆਪਦੇ ਘਰ ਦੇ ਕੰਮ ਕਰਨ ਦਾ ਨਾ। ਵੈਸੇ ਕੋਈ ਅਮਨ ਐ ਕੋਈ ਸ਼ਰਮ ਨਹੀਂ।
ਆਪਣੇ ਸਾਡੇ ਸਵਾ ਮਹੀਨੇ ਦੇ ਨੇੜੇ ਆਪਾਂ ਲੱਗ ਗਏ ਢੋਂਦੇ ਨੂੰ ਹਨਾ।
ਲੱਗ ਗਏ ਸੀ।
ਅਸੀਂ ਇੱਕ ਵੀ ਦਿਹਾੜੀ ਨਹੀਂ ਲਾਇਆ।
ਹਾਂ।
ਮੈਂ 11-11 ਵਜੇ ਤੱਕ ਵੀ ਹੋ
ਹਾਂ, ਚਾਅ ਹੀ ਵਾਲਾ ਸੀ ਸਾਨੂੰ ਘਰ ਪਾਉਣ ਦਾ ਵੀ ਅਸੀਂ ਘਰ ਪਾਉਣ ਲੱਗੇ ਆ। ਕਹਿੰਦੇ ਹੁੰਦੇ ਵੀ ਜਿਹੜੀ ਚੀਜ਼ ਮਸਾਂ ਮਿਲੀ ਹੋਵੇ ਉਹਦਾ ਚਾਅ ਹੀ ਵੱਖਰਾ ਹੁੰਦਾ ਹਨਾ। ਤੇ ਇਹ ਤਾਂ ਮੈਨੂੰ ਲੱਗਦਾ ਵੀ ਸਾਨੂੰ ਤਾਂ ਮਹਿਲ ਤੋਂ ਵੀ ਜ਼ਿਆਦਾ ਵਧੀਆ ਲੱਗਦਾ। ਤੇ ਹੁਣ ਸਾਨੂੰ ਐ ਸੀ ਵੀ ਪੇਂਟ ਕਰਾ ਲਈਏ, ਆ ਵੀ ਹੋ ਜੇ, ਆ ਹੋ ਜੇ ਹਨਾ, ਆਪਦੀਆਂ ਖੁਆਇਸ਼ਾਂ ਛੱਡ ਕੇ ਵੀ ਸਾਰਾ ਆਪਾਂ ਘਰ ਵੱਲ ਹੀ ਹੋ ਗਏ ਵੀ ਹਾਂ ਹੁਣ ਹਨਾ ਵੀ ਆਪਦਾ ਬਣਾਉਣਾ ਵਾ। ਤੇ ਹਾਂ, ਪ੍ਰਮਾਤਮਾ ਦਾ।
ਮਹਾਰਾਜ ਦਾ ਬੜਾ ਸ਼ੁਕਰ ਆ। ਇਹਦੀ ਸੁਣੀ ਬਾਬੇ ਨੇ।
ਕਈ ਵਾਰ ਅਸੀਂ ਐਂ ਗੱਲਾਂ ਕਰਦੇ ਹੁੰਦੇ ਆ ਵੀ ਅਸੀਂ ਇੰਨੇ ਜੋਗੇ ਹੈ ਨਹੀਂ ਸੀ, ਕਿਉਂਕਿ ਹਲੇ ਸਾਡੀ ਏਜ ਬਹੁਤ ਛੋਟੀ ਆ, 34 ਸਾਲ ਏਜ ਕੋਈ ਬਾਹਲੀ ਨਹੀਂ ਹੁੰਦੀ ਹਨਾ। 34 ਸਾਲ ਦੀ ਉਮਰ 'ਚ ਵੀ ਆਪਾਂ ਹਨਾ ਕਬੀਲਦਾਰੀ ਸਾਂਭਣੀ, ਬੱਚੇ ਸਾਂਭਣੇ, ਪਰ ਕਰਦਾ ਤਾਂ ਪ੍ਰਮਾਤਮਾ ਹੀ ਆ, ਆਪਾਂ ਤਾਂ ਨਹੀਂ ਕਰਨ ਵਾਲੇ ਹੈਗੇ।
ਬਾਕੀ ਸਮਾਂ ਕਰਾ ਦਿੰਦਾ।
ਹਾਂ, ਸਮਾਂ ਜ਼ਰੂਰ ਕਰਾ ਦਿੰਦਾ ਵਾ।
ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿਹਨੂੰ ਸਾਡੇ ਵਾਂਗੂ ਬਾਹਲਾ ਹੀ ਚਾਅ ਸੀ ਘਰ ਦਾ। ਘਰ ਭਾਵੇਂ ਛੋਟਾ ਹੋਵੇ ਜਾਂ ਵੱਡਾ ਹੋਵੇ, ਹਨਾ, ਘਰ ਦੀ ਨਹੀਂ ਗੱਲ ਹੁੰਦੀ, ਪਰ ਜੀ ਹਾਂ, ਭਾਵੇਂ ਇੱਕ ਕਮਰੇ ਦਾ ਹੀ ਹੋਵੇ, ਪਰ ਜਿਹੜਾ ਆਪਦਾ ਹਨਾ, ਉਹ ਆਪਦਾ ਹੀ ਹੁੰਦਾ।
ਆਪਦਾ ਘਰ ਆਪਦਾ ਹੀ ਹੁੰਦਾ। ਆਪਦੇ ਘਰੇ ਪੈ ਕੇ ਸਕੂਨ ਆਉਣਾ।
ਹਾਂ।
ਜਾਂ ਜਿੱਥੇ ਮਰਜ਼ੀ ਤੁਰਿਆ ਫਿਰੇ ਬੰਦਾ। ਜਦੋਂ ਹੱਥ ਨੂੰ ਘਰੇ ਆਇਆ ਨਾ, ਉਹ ਸ਼ੁਕਰ ਆ, ਘਰੇ ਆ ਗਏ।
ਪਰਮਾਤਮਾ ਅੱਗੇ ਸਾਰੇ ਅਰਦਾਸ ਕਰਿਆ ਕਰੋ, ਸਾਰਿਆਂ ਦੇ ਸਿਰ ਤੇ ਛੱਤ ਹੋਵੇ, ਕੋਈ ਭੁੱਖਾ ਨਾ ਸੌਵੇਂ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਨਾ, ਤੰਦਰੁਸਤੀ ਨਾਲ ਹੀ ਹੈ। ਜੇ ਆਪਣੇ ਤੰਦਰੁਸਤੀ ਆ ਤਾਂ ਫੇਰ ਹੀ। ਅਮਨ, ਕੋਠੇ ਤੇ ਚਾਹ ਬਣਾਉਣੀ? ਆਓ, ਮੈਂ ਦੁੱਧ ਪਾ ਦਾਂ ਚਾਹ 'ਚ। ਤੇ ਹੋਰ ਜੀ ਸਾਰੇ ਸੁਣਾਓ, ਕਿਵੇਂ ਹੋ? ਕਿਵੇਂ ਚੱਲ ਰਿਹਾ ਟਾਈਮ? ਠੰਡ ਬਹੁਤ ਸੀ, ਹੁਣ ਤਾਂ ਦਿਨ ਨਿਕਲੇ, ਹੁਣ ਤਾਂ ਧੁੱਪ ਬਹੁਤ ਜ਼ਿਆਦਾ ਹੁੰਦੀ ਆ। ਹਾਲੇ ਤਾਂ ਘਰੇ ਖਲਾਰਾ ਬਹੁਤ ਪਿਆ ਹੋਇਆ, ਜੋ ਸਾਰਾ ਸਾਫ਼ ਹੋ ਗਿਆ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ। ਤੇ ਮੇਰੀ ਜਿਹੜੀ ਬਾਹਰ ਵਾਲੀ ਰਸੋਈ ਹੈ, ਇਹ ਵੀ ਬਣ ਕੇ ਬਸ ਹੋ ਜਾਣੀ ਆ ਤਿਆਰ ਥੋੜੇ ਦਿਨਾਂ 'ਚ ਹੀ।
ਨਹੀਂ, ਮੈਂ ਕਿਹਾ ਹਟ ਜਾ, ਹਟ ਜਾ ਭਾਈ, ਤੈਨੂੰ ਬੁਖਾਰ ਚੜ੍ਹ ਜੂਗਾ।
ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ। ਸਾਡੇ ਨਾਲੋਂ ਜ਼ਿਆਦਾ ਫਿਕਰ ਜਿਹੜਾ ਡੈਡੀ ਨੂੰ ਹੋ ਜਾਂਦਾ ਦਾਲ ਸਬਜ਼ੀ ਦਾ, ਤੇ ਸਾਰਿਆਂ ਦੇ ਡੈਡੀ ਨੂੰ ਵੀ ਹੁੰਦਾ ਹੋਊਗਾ, ਸਾਡੇ ਡੈਡੀ ਨੂੰ ਬਾਹਲਾ ਹੋ ਜਾਂਦਾ ਵੀ ਛੇਤੀ ਛੇਤੀ ਬਣਾ ਲਈਏ। ਇਹ ਮੇਥੇ ਉਹ ਚ ਪਾਉਣੇ ਸਬਜ਼ੀ ਚ?
ਨਹੀਂ, ਨਹੀਂ।
ਸਬਜ਼ੀ ਚ ਪਾਉਣੇ?
ਮੇਥੀ ਆ।
ਅੱਛਾ।
ਸੁਕਾਉਣ ਨੂੰ ਲਈ ਆ।
ਨਹੀਂ, ਸੁਕਾਉਣੀ ਹੋ ਜੋੜੀ।
ਹਾਂਜੀ।
ਰੋਟੀ ਨਹੀਂ ਪਾਈ।
ਹਾਂ, ਹੈਲਪ ਕਰਾਉਂਦੇ ਆ ਡੈਡੀ ਹਰ ਕੰਮ ਦੀ, ਤੁਸੀਂ ਨਹੀਂ ਪਰ ਕਰਾਉਂਦੇ।
ਆਈ ਨਹੀਂ ਪਾਈ ਜਾਂਦਾ ਮੂੰਹ ਵੀ ਤੇ। ਹਾਂ।
ਕੀ?
ਆਪਦੇ ਘਰ ਆਈ ਦੀ ਹੈਲਪ ਕਰਾਉਂਦਾ। ਮੈਂ ਤਾਂ ਆਪ ਹੀ ਕਰ ਲਿਆ ਸਾਰਾ ਕੁਛ।
ਮੈਂ ਕੀ ਹੈ?
ਨਹੀਂ, ਵੈਸੇ ਉਹ ਇੱਕ ਗੱਲ ਤਾਂ ਹੈਗੀ ਡੈਡੀ, ਤੈਨੂੰ ਫਿਕਰ ਤਾਂ ਹੁੰਦਾ ਵਾ ਨਾ।
ਫਿਕਰ ਕਿਉਂ ਫਿਕਰ ਹੁੰਦਾ?
ਹਾਂ, ਦਾਲ ਪਾਣੀ ਦਾ ਫਿਕਰ ਤਾਂ ਬਹੁਤ ਹੁੰਦਾ ਡੈਡੀ ਨੂੰ। ਕਿੰਨੇ ਦਿੱਤੀ ਮੇਥੀ ਇਹ? ਕਿੰਨੇ ਦਿੱਤੀ?
10 ਰੁਪਏ।
ਵੇਖ ਲੈ ਜੇ ਖੇਤ ਲੱਗੀ ਹੋਵੇ, ਹਨਾ?
ਹਾਂ। ਅੱਗੇ ਉਥੋਂ ਹੁੰਦੀ ਹੈ ਤੇਰੇ ਕੋਲ।
ਆਹੋ।
ਟੋਕਰਾ ਟੋਕਰਾ ਲਿਆਉਂਦੇ ਸੀ। ਲਸਣ ਤਾਂ ਹਾਂ?
ਮੇਥੀ ਵਧੀਆ ਇਹ। ਮੇਥੀ ਵਧੀਆ ਹੈ।
ਇਹ ਤਾਂ ਹੀ ਮਹਿੰਗੀਆਂ ਕਰਤੀਆਂ ਇਹ, ਆਪਾਂ ਬੀਜਣੋਂ ਹਟ ਗਏ ਖੇਤਾਂ 'ਚ।
ਹਾਂ, ਗੱਲ ਤਾਂ ਸਾਰੀ
ਇੰਨੀ ਹੁੰਦੀ ਸੀ ਇੱਥੇ ਤਾਂ, ਹਾਏ ਹਾਏ, ਡੈਡੀ ਵੀ ਨਾ ਸੁਕਾਉਣੀ, ਪੰਡ ਲਿਆ ਕੇ ਛੱਡਦਾ ਨਹੀਂ। ਸਾਣ ਸਾਣ ਕੇ।
ਆਹ ਮੇਥੇ, ਮੱਕੀ ਦੀਆਂ ਰੋਟੀਆਂ ਤੇ ਤਾਂ ਮੇਥੇ ਬਹੁਤ ਸਵਾਦ
ਲਸਣ ਤਾਂ ਫਿਰ ਹੁੰਦਾ ਸੀ।
ਲਸਣ ਤਾਂ ਹੁਣ ਵੀ ਆਪਣਾ ਬਹੁਤ ਵਧੀਆ ਖੜਾ ਖੇਤ।
ਹਾਂ, ਨਹੀਂ, ਉਹ ਮੈਂ ਇੰਨਾ ਲਸਣ ਨਹੀਂ।
ਟੋਕਰਾ ਲਸਣ ਦਾ ਭਰਿਆ ਪਿਆ ਹੋਣਾ।
ਗੰਢੇ ਵੀ ਤੁਰ ਪਏ ਹੁਣ ਤਾਂ, ਗੰਢੇ ਵੀ ਤੁਰ ਪਏ। ਗੰਢੇ ਵੀ ਲਾਏ।
ਕੋਈ ਬੀਜਾ ਕਿ ਹਾਂ, ਅਨਾਜ ਜੀ ਤਾਂ ਨਾ ਹੋ।
ਕੋਈ ਚੀਜ਼ ਲਾਵਾਂਗੇ, ਸਭ ਹੋ ਜਾਂਦੀ ਆ। ਕਦੇ ਸੀ ਮੇਥੀ ਮੁੱਕੀ, ਕਦੇ ਵੀ। ਇੰਨੀ ਤਾਂ ਨਾ ਬੂਟਿਆਂ ਨੇ ਕਹਿਣਾ, "ਭਾਬੀ, ਤੁਹਾਡਾ ਸਾਗ ਬੜਾ ਸਵਾਦ ਆ।" ਘਰ ਦੀ ਮੇਥੀ ਲਪਟਾਂ ਮਾਰਨੀ, ਹੁਣ ਤਾਂ ਮੇਥੀ ਹੈ ਨਹੀਂ ਉਹੋ ਜਿਹੀ।
ਹੁਣ ਮੇਥੀ ਹੈ ਨਹੀਂ, ਹੁਣ ਆਹ ਦੂਜੇ ਵੀ ਆ।
ਲਪਟਾਂ ਮਾਰਦੀਆਂ ਨਹੀਂ
ਤੇ ਧਨੀਆ ਕਿੰਨਾ ਹੁੰਦਾ ਸੀ।
ਇਹ ਤਾਂ ਐਂ ਲੱਗਦਾ ਜਿਵੇਂ ਮੇਥੇ ਹੁੰਦੇ ਆ ਨਾ।
ਆਹੋ।
ਹਾਂ।
ਆਹ ਦੂਜੀ ਆ ਉਹ ਫਾਰਮ ਜੀ।
ਦੂਜੀ ਆ, ਦੇਸੀ ਨਹੀਂ ਹੈਗੀ ਇਹ।
ਐਡਾ ਹੁੰਦਾ।
ਹੈਂ?
ਐਡਾ ਲਸਣ ਹੁੰਦਾ ਸੀ, ਐਡੇ ਐਡੇ ਗੰਢੇ ਹੁੰਦੇ ਸੀ। ਕਾਲੇ ਰੰਗ ਦੇ ਗੰਢੇ ਆਏਂ ਹੋਣੇ, ਆਏਂ। ਅੱਗੇ ਆਪੇ ਕਸੌਲੀ ਪਈ ਆ, ਹੁਣ ਬਣਾ ਕੇ ਉਹਦੇ ਨਾਲ
ਜਿਵੇਂ ਉਹ ਨਹੀਂ ਹੈਗਾ, ਧਨੀਆ ਫਾਰਮ ਜਿਹਾ, ਉਵੇਂ ਹੀ ਆ।
ਦੂਜਾ ਉਹ ਪਹਿਲਾਂ ਗੁੱਡਣਾ, ਗੁੱਡਾ ਦੋ ਵਾਰੀ ਗੁੱਡਣਾ, ਉਹ ਖੜੇ ਪੈਰੀਂ ਐਂ ਗੁੱਡਣਾ ਵਾ ਨਾ, ਗੁੱਡ ਕੇ ਦੁਬਾਰਾ ਫਿਰ ਉੱਥੇ, ਫਿਰ ਉਹ ਕਸੌਲੀ ਦਾ ਪੱਟਣਾ, ਫਿਰ ਉਹਦੇ ਸੁਆਹ ਪਾਉਣੀ, ਫਿਰ ਗੁੱਡਣਾ।
ਧਨੀਏ ਦੇ ਪੱਤੇ ਹੁੰਦੇ ਆ। ਧਨੀਆ, ਉਹ ਧਨੀਆ ਤਾਂ ਅਸੀਂ ਨਾ ਲਿਆਉਣਾ, ਆਸ ਗੁਆਂਢ ਲੈ ਜਾਣਾ ਫੜ ਕੇ।
ਫਿਰ ਚਾਹ ਦੂਜੀ, ਫਿਰ ਸੁੱਕੀ ਸੁਆਹ ਪਾਉਣੀ, ਪਾਣੀ ਪਾਉਣਾ, ਫਿਰ ਉਹਨੂੰ ਜਾ ਕੇ ਫਿਰ ਗੁੱਡਣਾ।
ਮੂਲੀਆਂ ਫਿਰ ਹੋਣੀਆਂ।
ਅੱਠ ਨੌ ਗੁੱਡਾ ਲਾਉਂਦੇ ਹੁੰਦੇ ਸੀ।
ਅੱਗੇ ਬਾਹਲੀ ਮਿਹਨਤ ਕਰਦੇ ਸੀ।
ਉਹ ਰਹਿੰਦੇ ਖੇਤ ਹੁੰਦੇ ਸੀ।
ਇਹ ਘਰੇ ਤਾਂ ਆਉਂਦੇ ਨਹੀਂ ਹੁੰਦੇ, ਭਰਾ ਖੇਤ ਹੀ ਰਹਿੰਦੇ ਹੁੰਦੇ ਸੀਗੇ।
ਹੱਥ ਨਹੀਂ ਆਉਣਾ ਉਹਨੇ।
ਹੱਥ ਨਹੀਂ ਆਉਣਾ ਬਸ।
ਉਹ ਮੁੰਡੇ ਮੇਰਾ ਹੱਥ ਨਹੀਂ ਆਉਣਾ
ਖੇਤ ਹੀ ਰਹਿੰਦੇ ਹੁੰਦੇ ਦੋਨੇ ਜਾਣੇ।
ਹਾਂ।
ਹੱਥ ਨਹੀਂ ਆਉਂਦੇ ਤੇ 4-5 ਵਜੇ, 4 ਵਜੇ। ਕੀ ਹੋ ਜਾਏ ਮੇਥੇ ਦੂਜੀ।
ਗੁਰਜਾਪ ਹੋਈ ਵੀ ਆ ਵਿਚਾਰੀ ਬਿਮਾਰ, ਹੁਣ ਤਾਂ ਠੀਕ ਆ, ਠੀਕ ਆ ਹੁਣ?
ਤੇ ਕਰ ਗਿਆ ਮਾੜਾ ਮੋਟਾ। ਠੀਕ ਹੈ, ਮੈਂ ਤੇ ਜੋ ਗਈਆਂ ਜੋ ਬੱਸ ਗਈ ਹੈ ਸਕੂਲ ਨੂੰ, ਮੁੜ ਕੇ ਡਿੱਗੀ ਨੂੰ।
ਠੀਕ ਤਾਂ ਹੈ ਹੀ ਨਹੀਂ।
ਜਦੋਂ ਸਕੂਲ ਵੈਨ ਲੰਘ ਗਈ, ਫਿਰ ਬੁਖਾਰ ਉਤਰ ਜਾਂਦਾ ਇਹਦਾ।
ਹਾਂ, ਉਹ ਵੀ ਇਹੋ ਜਿਹਾ ਸੀ। ਹਾਂ। ਜਦ ਬੱਕਰਾ ਹੁਣ ਆਇਆ ਵੀ ਕਿੱਥੇ ਉੱਡ ਗਿਆ।
ਉਹ ਵੀ
ਉੱਡ ਗਿਆ।
ਉਹ ਵੀ
ਹੈਂ ਜੀ, ਆਪ ਜਦੋਂ ਵੈਨ ਲੰਘ ਜਾਂਦੀ, ਫਿਰ ਬੁਖਾਰ ਉਤਰ ਜਾਂਦਾ ਗੁਰਜਾਪ ਦਾ।
ਦੋਨਾਂ ਦੇ ਉਤਰ ਗਏ।
ਹਾਂ। ਕਿੰਨਾ ਹੈ ਉਹਦੇ ਪਿਓ ਨੂੰ ਜੋੜ ਦੀ ਕੇ ਜਵਾਕ ਜੋ ਖੇਡੀ ਗਿਆ।
ਨਹੀਂ, ਨਹੀਂ, ਉਹ ਆਮਨਾ ਤਾਂ ਸੁਬਹ ਸਵੇਰ ਦਾ ਉੱਠਿਆ ਹੁੰਦਾ, ਉਹ ਤਾਂ 4 ਵਜੇ ਦਾ ਉੱਠਿਆ ਹੁੰਦਾ।
ਨਹੀਂ, ਨਹੀਂ, ਮੈਂ ਜਵਾਕਾਂ ਨੂੰ ਦੇਖ ਲੈਂਦੇ।
ਜਵਾਕਾਂ ਨੂੰ ਫੁੱਟਬਾਲ ਖੇਡੀ ਜਾਂ ਨਾਲ ਇਹਨਾਂ ਦੇ।
ਹਾਂ। ਉਹ ਤਾਂ ਵੱਡਾ ਬੱਚਾ ਵਾ ਨਾ।
ਤੂੰ ਚੱਲ ਮੈਂ ਦੂਜਾ ਜਵਾਕਾਂ
ਮੈਂ ਕਿਹਾ ਕੁੜੀਏ ਤੈਨੂੰ ਬੁਖਾਰ ਚੜ੍ਹ ਜਾਣਾ ਫੇਰ।
ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਜੇਕਰ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਸਾਡੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡਾ ਚੈਨਲ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ। ਧੰਨਵਾਦ।